ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਟਾਈਮ ਆ ਜਿਹੜਾ ਦੁਪਹਿਰ ਦੇ ਵੱਜ ਚੁੱਕੇ ਨੇ 1:30 ਤੇ ਮੌਸਮ ਤੁਸੀਂ ਦੇਖ ਸਕਦੇ ਹੋ, ਬੱਦਲ ਛਾਏ ਹੋਏ ਆ ਤੇ ਹਲਕੀ ਹਲਕੀ ਹਵਾ ਜਿਹੜੀ ਚੱਲ ਰਹੀ ਆ। ਤੇ 2:15 ਵਜੇ ਜਿਹੜੇ ਹੈਗੇ ਬੱਚੇ ਆ ਜਾਣਗੇ ਤੇ ਆਪਾਂ ਉਹਨਾਂ ਲਈ ਕੁਛ ਨਾ ਕੁਛ ਖਾਣ ਪੀਣ ਦਾ ਇੰਤਜ਼ਾਮ ਆ ਜਿਹੜਾ ਕਰਦੇ ਆ। ਤੇ ਆਪਾਂ ਰਸੋਈ 'ਚ ਆ ਗਏ ਆ। ਲਓ ਜੀ, ਆਪਾਂ ਕਰਨ ਲੱਗੇ ਹਾਂ ਖਾਣੇ ਦੀ ਤਿਆਰੀ। ਕੁਛ ਨਾ ਕੁਛ ਬੱਚਿਆਂ ਲਈ ਬਣਾ ਲੈਂਦੇ ਆ। ਇਹ ਲਿਆ ਆਪਾਂ ਪਿਆਜ਼। ਪਿਆਜ਼ ਨੂੰ ਆਪਾਂ ਬਰੀਕ ਕੱਟ ਕੇ ਬੱਚਿਆਂ ਲਈ ਆਪਾਂ ਬਣਾਉਣੇ ਅੱਜ ਵੇਸਣ ਦੇ ਚਿੱਲੇ, ਵੇਸਣ ਦਾ ਚਿੱਲਾ, ਪੂੜਾ ਕਹਿ ਲਓ, ਚਿੱਲਾ ਕਹਿ ਲਓ, ਜੋ ਤੁਸੀਂ ਕਹਿਣਾ ਚਾਹੋ। ਆਪਾਂ ਜਿਹੜੀ ਹੈਗੀ ਹਰੀ ਮਿਰਚ ਤਾਂ ਨਹੀਂ ਪਾਉਣੀ ਹੈਗੀ, ਵੈਸੇ ਤਾਂ ਹਰੀ ਮਿਰਚ ਪਾ ਲਵੇ ਕੱਟ ਕੇ ਬਰੀਕ, ਟਮਾਟਰ ਪਿਆਜ਼ ਜੋ ਮਰਜ਼ੀ ਪਾ ਲਓ ਤੁਸੀਂ, ਹੈ ਨਾ, ਸਬਜ਼ੀਆਂ ਕੱਟ ਕੇ ਬਰੀਕ ਬਰੀਕ। ਪਰ ਆਪਣੇ ਕੋਲੇ ਅੱਜ ਸਬਜ਼ੀ ਵਗੈਰਾ ਕੁਛ ਨਹੀਂ ਹੈਗਾ, ਤਾਂ ਮੈਂ ਸਿੰਪਲ ਜਿਹਾ ਬਣਾਉਂਗੀ। ਬਾਕੀ ਹੈ ਨਾ ਬੱਚੇ ਜ਼ਿਆਦਾ ਕੁਛ ਪਾਇਆ ਹੋਇਆ ਵਿੱਚ ਖਾਂਦੇ ਵੀ ਨਹੀਂ, ਬਸ ਇਕੱਲਾ ਸਿੰਪਲ ਪਿਆਜ਼ ਪਾਇਆ ਹੀ ਖਾਂਦੇ ਆ। ਤੇ ਹਰੀ ਮਿਰਚ ਆਪਾਂ ਤਾਂ ਨਹੀਂ ਪਾਉਣ ਲੱਗੇ ਕਿਉਂਕਿ ਹਰੀ ਮਿਰਚ ਫਿਰ ਉਹ ਖਾਂਦੇ ਨਹੀਂ, ਕਹਿ ਦਿੰਦੇ ਆ ਕੌੜੀ ਆ। ਇਸ ਕਰਕੇ ਆਪਾਂ ਜਿਹੜੀ ਹੈਗੀ ਆ ਲਾਲ ਮਿਰਚ ਹੀ ਪਾਵਾਂਗੇ। ਤੇ ਪਿਆਜ਼ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲੈਣਾ ਆ। ਬਹੁਤ ਟੇਸਟੀ ਬਣਦੇ ਆ, ਤੁਸੀਂ ਬਣਾ ਕੇ ਜ਼ਰੂਰ ਦੇਖਿਓ ਇੱਕ ਵਾਰੀ। ਕੈਮਰਾ ਸੈੱਟ ਕਰ ਲਾਂ। ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਿਓ, ਬਹੁਤ ਟੇਸਟੀ, ਬਹੁਤ ਜੰਮੀ ਬਣਦੇ ਆ ਤੇ ਪਕੌੜਿਆਂ ਵਰਗੀ ਮਤਲਬ ਬਣ ਜਾਂਦੇ ਨੇ। ਤੇ ਪਕੌੜਿਆਂ ਨਾਲੋਂ ਇਹ ਬੈਸਟ ਆ, ਕਿਉਂਕਿ ਪਕੌੜਿਆਂ ਨੂੰ ਜ਼ਿਆਦਾ ਆਇਲ ਲੱਗਿਆ ਹੁੰਦਾ ਹਨਾ, ਜ਼ਿਆਦਾ ਆਇਲੀ ਹੁੰਦੇ ਆ ਤੇ ਆਪਾਂ ਜਿਹੜੇ ਜ਼ਿਆਦਾ ਆਇਲੀ ਨਹੀਂ ਖਾਣਾ ਖਾ ਸਕਦੇ ਨਾ, ਤਾਂ ਫਿਰ ਆਪਣੇ ਲਈ ਇਹ ਬੈਸਟ ਆਪਸ਼ਨ ਰਹਿ ਜਾਂਦੀ ਆ ਚਿੱਲੇ ਦੀ। ਬਸ ਇੰਨਾ ਆ ਵੀ ਕੱਟਣਾ ਬਰੀਕ ਬਰੀਕ ਪੈਂਦਾ ਆ, ਜੋ ਵੀ ਆਪਾਂ ਇਹਦੇ ਵਿੱਚ ਪਾਉਣਾ ਆ ਨਾ ਸਮਾਨ, ਜਿੱਦਾਂ ਕਿ ਮੰਨ ਲਓ ਹਨਾ, ਮੈਂ ਕਹਿ ਰਹੀ ਹਾਂ ਵੀ ਤੁਸੀਂ ਪਾ ਲਓ ਇਹਦੇ ਵਿੱਚ ਪਿਆਜ਼ ਤਾਂ ਪਾਉਣਾ ਹੀ ਆ, ਟਮਾਟਰ ਪਾ ਲਓ, ਹਰੀ ਮਿਰਚ ਪਾ ਲਓ ਹਨਾ, ਤਾਂ ਇਹ ਦੋ ਤਿੰਨ ਚੀਜ਼ਾਂ ਪੈ ਜਾਂਦੀਆਂ ਨੇ ਵਿੱਚ। ਤੇ ਜੇ ਸਰਦੀ ਦੇ ਵਿੱਚ ਬਣਾਉਣੇ ਵਿੱਚ ਗਾਜਰ ਵੀ ਪਾ ਸਕਦੇ ਆ, ਪਾਲਕ, ਧਨੀਆ ਹਨਾ। ਬਸ ਇੰਨਾ ਆ ਵੀ ਬਰੀਕ ਬਰੀਕ ਕੱਟ ਕੇ ਜਿਹੜਾ ਬਣਾਉਣਾ ਪੈਂਦਾ ਆ। ਤੇ ਆਪਾਂ ਬਰੀਕ ਬਰੀਕ ਇਹ ਕੱਟ ਲਿਆ ਵਾ ਪਿਆਜ਼, ਬਸ ਇੰਨਾ ਬਹੁਤ ਆ, ਅੱਧਾ ਪਿਆਜ਼ ਪਾ ਲਿਆ ਆ ਤੇ ਜ਼ਿਆਦਾ ਆਪਾਂ ਨਹੀਂ ਪਾਉਂਦੇ ਹੈਗੇ, ਫਿਰ ਜ਼ਿਆਦਾ ਪਿਆਜ਼ ਪਿਆਜ਼ ਜਿਹਾ ਵੀ ਨਹੀਂ ਵਧੀਆ ਲੱਗਣਾ ਹੈਗਾ, ਤਾਂ ਕਰਕੇ। ਚਲੋ ਜੀ, ਹੁਣ ਆਪਾਂ ਸਬਜ਼ੀ 'ਚ ਪਾਵਾਂਗੇ।
ਪਿਆਜ਼ ਸੀ ਵੀ ਕਾਫੀ ਵੱਡਾ, ਵੱਡੇ ਸਾਈਜ਼ ਦਾ ਪਿਆਜ਼ ਸੀਗਾ। ਮੈਂ ਹੀ ਰੱਖਿਆ ਵਾ ਕੂੜਾ ਬਾਹਰ। ਵੇਸਣ ਆਪਾਂ ਛਾਣ ਲੈਨੇ ਆ ਵੇਸਣ। ਮੈਂ ਵੇਸਣ ਛਾਣ ਲਵਾਂ, ਫਿਰ ਤੁਹਾਨੂੰ ਦੱਸਦੇ ਹਾਂ ਅੱਗੇ। ਲਓ ਜੀ, ਵੇਸਣ ਛਾਣ ਲਿਆ, ਇਹ ਵਿੱਚ ਪਾਇਆ ਹੋਇਆ ਆਪਣਾ ਪਿਆਜ਼ ਬਰੀਕ ਕੱਟ ਕੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜੀ ਜਿਹੀ ਚੁਟਕੀ ਭਰ ਹਲਦੀ, ਸਵਾਦ ਅਨੁਸਾਰ ਨੂਣ ਮਿਰਚ ਪਾਵਾਂਗੇ। ਜੇ ਤੁਸੀਂ ਹਰੀ ਮਿਰਚ ਪਾਇਓ ਤਾਂ ਪਾਈ ਹੈ ਤਾਂ ਉਹਦੇ ਅਕੋਰਡਿੰਗ ਨਮਕ ਪਾ ਲਿਓ। ਮੈਂ ਹਰੀ ਨਹੀਂ ਪਾਈ, ਫਿਰ ਬੱਚੇ ਖਾਂਦੇ ਨਹੀਂ ਹਰੀ ਹਰੀ ਦੇਖ ਕੇ ਮਿਰਚ ਜੀ, ਫਿਰ ਉੱਪਰ ਹੀ ਫਿਰਦੀ ਰਹਿੰਦੀ ਹੈ। ਤੇ ਹੁਣ ਇਹਦਾ ਆਪਾਂ ਘੋਲ ਤਿਆਰ ਕਰ ਲਾਂਗੇ। ਬਸ ਇੰਨਾ ਧਿਆਨ ਰੱਖਿਓ ਘੋਲ ਤਿਆਰ ਕਰਦੇ ਵਕਤ ਇਹਦੇ ਵਿੱਚ ਗੁਠਲੀਆਂ ਨਹੀਂ ਵੱਜਣੀਆਂ ਚਾਹੀਦੀਆਂ ਘੋਲ ਦੇ ਵਿੱਚ ਬਸ। ਤੇ ਥੋੜਾ ਜਿਹਾ ਇਹ ਨਾ ਪਕੌੜਿਆਂ ਵਾਲੇ ਘੋਲ ਨਾਲੋਂ ਪਤਲਾ ਹੋਣਾ ਚਾਹੀਦਾ ਵਾ। ਮੇਰਾ ਖੁਰਚਣਾ ਵੀ ਤੱਤਾ ਹੋ ਜਾਣਾ। ਤੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਹਨਾ, ਗੁਠਲੀਆਂ ਨਹੀਂ ਵੱਜਣੀਆਂ ਚਾਹੀਦੀਆਂ, ਪਕੌੜਿਆਂ ਨਾਲੋਂ ਥੋੜਾ ਜਿਹਾ ਜ਼ਿਆਦਾ ਪਤਲਾ ਹੋਣਾ ਚਾਹੀਦਾ ਆ। ਸਮੂਥ ਜਿਹਾ ਪੇਸਟ ਬਣਾ ਕੇ ਇਹਦਾ ਆਪਾਂ ਤਿਆਰ ਕਰ ਲੈਣਾ ਵਾ। ਬਸ ਮੈਂ ਚਮਚ ਦੀ ਸਹਾਇਤਾ ਨਾਲ ਹੀ ਕਰ ਲੈਣਾ ਆ। ਹਲੇ ਵੀ ਥੋੜਾ ਫਿੱਕਾ, ਆਪਾਂ ਇਹਨੂੰ ਹੋਰ ਪਤਲਾ ਕਰਾਂਗੇ। ਗਾੜਾ ਨਹੀਂ ਬਣਾਉਣਾ, ਪਤਲਾ ਕਰਨਾ ਹੈ। ਲਓ ਜੀ, ਤਾਂ ਕਿ ਇਹ ਤਵੇ ਦੇ ਉੱਪਰ ਜਿਹੜਾ ਫੈਲ ਜਾਵੇ। ਠੀਕ ਆ ਜੀ। ਲਓ ਜੀ, ਤਵਾ ਆਪਾਂ ਗਰਮ ਰੱਖਤਾ ਆ। ਇਹਨੂੰ ਤੁਸੀਂ ਵਾਸ਼ ਨਹੀਂ ਕਰਨਾ ਹੈਗਾ ਗਾ, ਬਸ ਰੋਟੀ ਪੱਕੀ ਹੋਵੇ ਉੱਪਰ ਤਵੇ ਦੇ। ਜੇ ਆਪਾਂ ਇਹਨੂੰ ਧੋ ਕੇ ਚਿੱਲਾ ਬਣਾਵਾਂਗੇ ਫਿਰ ਇਹਦਾ ਵਧੀਆ ਨਹੀਂ ਬਣਦਾ ਹੈਗਾ ਚਿੱਲਾ, ਤਵੇ ਦੇ ਨਾਲ ਚਿਪਕ ਜਾਂਦਾ ਆ, ਫਿਰ ਤੁਹਾਨੂੰ ਨਾ ਮਤਲਬ ਇਹਨੂੰ ਪਲਟਣ ਦੇ ਵਿੱਚ ਜਿਹੜੀ ਹੈਗੀ ਆ ਦਿੱਕਤ ਆਊਗੀ, ਇਸ ਕਰਕੇ। ਤੇ ਆਪਣਾ ਤਵਾ ਜਿਹੜਾ ਹੈਗਾ ਆ ਧੋਤਾ ਨਹੀਂ ਹੈਗਾ, ਆਪਾਂ ਰੋਟੀ ਬਣਾਈ ਹੋਈ ਹੈ ਇਹਦੇ ਉੱਪਰ। ਜੇ ਤੁਸੀਂ ਤਵਾ ਪਹਿਲਾਂ ਧੋ ਕੇ ਰੱਖਿਆ ਹੋਇਆ ਤਾਂ ਉਹਦੇ ਤੇ ਇੱਕ ਅੱਧੀ ਰੋਟੀ ਬਣਾ ਲਿਓ ਜਾਂ ਕੋਈ ਪਰੌਠਾ ਵਗੈਰਾ ਤਲ ਲਿਓ, ਠੀਕ ਆ। ਤੇ ਹੁਣ ਇਹਦੇ ਉੱਤੇ ਆਪਾਂ ਲਾ ਲਾਂਗੇ ਜੀ ਸਰੋਂ ਦਾ ਤੇਲ ਲਾ ਲਿਓ ਤੁਸੀਂ, ਘਿਓ ਲਾ ਲਿਓ, ਰਿਫਾਈਂਡ ਲਾ ਲਿਓ, ਜੋ ਤੁਹਾਡੀ ਇੱਛਾ ਆ। ਮੈਂ ਇੱਥੇ ਸਰੋਂ ਦਾ ਤੇਲ ਆ ਜਿਹੜਾ ਚੰਗੀ ਤਰ੍ਹਾਂ ਇਹਦੇ ਉੱਪਰ ਤਵੇ ਦੇ ਉੱਤੇ ਲਾ ਦੇਣਾ ਆ।
ਲਓ ਜੀ, ਲੱਗ ਗਿਆ। ਤੇ ਹੁਣ ਇਹਦੇ ਉੱਪਰ ਆਪਾਂ ਇਹ ਵਾਲਾ ਪੇਸਟ ਪਾ ਦੇਣਾ ਜਿਹੜਾ ਆਪਾਂ ਘੋਲ ਕੇ ਰੱਖਿਆ ਵੇਸਣ ਤੇ ਪਿਆਜ਼ ਦਾ। ਇਹਨੂੰ ਆਪਾਂ ਫੈਲਾ ਦਾਂਗੇ, ਜਿੰਨਾ ਤੁਸੀਂ ਫੈਲਾਇਆ ਜਾਂਦਾ ਇਹਨੂੰ ਫੈਲਾ ਦਿਓ। ਸ਼ੇਪ ਤੁਸੀਂ ਕਿੱਦਾਂ ਵੀ ਦੇ ਸਕਦੇ ਹੋ, ਗੋਲ ਗਾਲ ਜਿੱਦਾਂ ਦੇਣੀ ਆ। ਤੇ ਲਓ ਜੀ, ਇਹ ਆਪਣਾ ਫੈਲ ਚੁੱਕਿਆ ਵਾ। ਹੁਣ ਇਹਨੂੰ ਥੋੜਾ ਜਿਹਾ ਆਪਾਂ ਸੁੱਕਣ ਦੇਵਾਂਗੇ। ਤੇ ਇਹਦੀਆਂ ਸਾਈਡਾਂ ਦੇ ਉੱਪਰ ਦੇਖੋ ਆਠਰ ਜੇ ਗਿਆ ਆ, ਹੁਣ ਇਹਦੀਆਂ ਸਾਈਡਾਂ ਤੇ ਇਦਾਂ ਇਦਾਂ ਆਇਲ ਆਪਾਂ ਜਿਹੜਾ ਹੈਗਾ ਆ ਕਰ ਦੇਣਾ ਆ। ਉਹ ਤੁਹਾਡੀ ਇੱਛਾ ਆ ਹਨਾ, ਤੁਸੀਂ ਤੇਲ 'ਚ ਬਣਾਉਣਾ, ਘਿਓ 'ਚ ਬਣਾਉਣਾ ਆ, ਤੁਸੀਂ ਆਪਣੀ ਮਰਜ਼ੀ ਦੇ ਨਾਲ ਬਣਾ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਖੁਰਚਣੇ ਦੀ ਸਹਾਇਤਾ ਨਾਲ ਆਪਾਂ ਪਲਟ ਦਿਆਂਗੇ। ਲਓ ਜੀ, ਇਸ ਤਰ੍ਹਾਂ ਰੜਿਆ ਹੋਣਾ ਚਾਹੀਦਾ ਆ ਚੰਗੀ ਤਰ੍ਹਾਂ। ਤੇ ਹੁਣ ਇਹਦੇ ਤੇ ਵੀ ਆਪਾਂ ਜਿਹੜਾ ਹੈਗਾ ਆ ਆਇਲ ਆ ਜਿਹੜਾ ਇਸੇ ਤਰ੍ਹਾਂ ਲਗਾ ਦੇਣਾ ਆ। ਬਹੁਤ ਵਧੀਆ, ਬਹੁਤ ਟੇਸਟੀ ਬਣ ਕੇ ਜਿਹੜਾ ਤਿਆਰ ਹੁੰਦੇ ਆ ਪੂੜੇ ਇਸ ਤਰ੍ਹਾਂ। ਵੇਸਣ ਦਾ ਪੂੜਾ, ਚਿੱਲਾ, ਜੋ ਤੁਸੀਂ ਕਹਿਣਾ ਚਾਹੋ ਇਹਨੂੰ ਕੀ ਕਹੋਗੇ, ਪਰ ਮੈਂ ਪੂੜਾ ਵੀ ਕਹਿ ਦਿੰਦੀ, ਚਿੱਲਾ ਵੀ, ਮੈਂ ਦੋਨੋਂ ਕੁਛ ਹੀ ਕਹਿ ਦਈਦਾ ਆ ਹਨਾ। ਇੱਕ ਸਾਈਡ ਵਧੀਆ ਰੜਦੀ ਆ ਇਸ ਤਰ੍ਹਾਂ, ਇੱਕ ਇਸ ਤਰ੍ਹਾਂ, ਠੀਕ ਆ ਜੀ। ਲਓ ਜੀ, ਇਹ ਆਪਣਾ ਬਣ ਕੇ ਹੋ ਗਿਆ ਤਿਆਰ। ਇਹਨੂੰ ਆਪਾਂ ਪਲੇਟ ਵਿੱਚ ਕੱਢ ਲੈਂਦੇ ਆ ਤੇ ਇਸੇ ਪ੍ਰੋਸੈਸ ਨਾਲ ਹੀ ਆਪਾਂ ਦੂਸਰਾ ਪਾਉਣਾ ਹੈ। ਆਇਲ ਪਾਉਣਾ ਆ ਪਹਿਲਾਂ, ਫਿਰ ਆਪਾਂ ਇਹ ਪੇਸਟ ਆ ਜਿਹੜਾ ਇੱਕ ਵਾਰੀ ਇਦਾਂ ਹਿਲਾ ਲੈਣਾ ਆ ਪਾਉਣ ਤੋਂ ਪਹਿਲਾਂ, ਠੀਕ ਆ ਜੀ। ਫਿਰ ਆਪਾਂ ਇਹ ਪੇਸਟ ਆ ਜਿਹੜਾ ਉੱਪਰ ਇਸ ਤਰ੍ਹਾਂ ਹਿਲਾ ਲੈਣਾ ਆ। ਲਓ ਜੀ, ਇਸੇ ਪ੍ਰੋਸੈਸ ਨਾਲ ਆਪਾਂ ਸਾਰੇ ਪੂੜੇ ਜਿਹੜੇ ਬਣਾ ਕੇ ਤਿਆਰ ਕਰ ਲੈਣੇ ਆ। ਲਓ ਜੀ, ਚਿੱਲਾ ਆਪਣਾ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣਿਆ ਆ। ਤੇ ਤੁਸੀਂ ਬਣਾ ਕੇ ਇੱਕ ਵਾਰ ਜਿਹੜਾ ਹੈਗਾ ਆ ਟਰਾਈ ਜ਼ਰੂਰ ਕਰਿਓ, ਬਹੁਤ ਟੇਸਟੀ ਬਣਦਾ ਹੈ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਕਮੈਂਟਾਂ 'ਚ ਦੱਸਿਓ ਜ਼ਰੂਰ ਵੀ ਤੁਸੀਂ ਇਹਨੂੰ ਚਿੱਲਾ ਕਹਿੰਦੇ ਹੋ ਜਾਂ ਵੇਸਣ ਦੇ ਪੂੜੇ ਕਹਿੰਦੇ ਹੋ। ਤੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਦੇਖਣ ਲਈ ਧੰਨਵਾਦ।